11 ਸਾਲ ਪਹਿਲੇ ਸਾਊਦੀ ਅਰਬ ਗਏ ਸੀ। 2 ਸਾਲ ਦਾ ਵੀਜ਼ਾ ਸੀ। ਵੀਜ਼ਾ ਖਤਮ ਹੋਣਾ ਸੀ, ਉਹ ਚੋਰੀ ਦੇ ਕੇਸ ਵਿੱਚ ਫੜੇ ਗਏ। 5 ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਗਿਆ। ਰਿਹਾਅ ਨਹੀਂ ਕੀਤਾ ਗਿਆ, ਫਿਰ ਉਹਨਾਂ ਨੂੰ ਫਾਈਨ ਪਾ ਤਾ 45 ਲੱਖ ਰੁਪਈਆ।
ਇਹ ਨਾ ਬਾਹਰ ਗਏ ਸੀ ਕਿ 2013 ਵਿੱਚ, ਤੇ ਇਹ ਥੋੜ੍ਹੇ ਕੁ ਚਿਰ ਬਾਅਦ ਹੀ ਮਤਲਬ ਕਿ ਫਸ ਗਏ 2-3 ਮਹੀਨਿਆਂ ਬਾਅਦ ਚੋਰੀ ਦੇ ਕੇਸ 'ਚ। ਤੇ ਜਿਹਨੇ ਕੀਤੀ ਹੈ ਨਾ, ਉਹ ਵਾਪਸ ਆ ਗਿਆ ਦਾ, ਤੇ ਇਹਨੂੰ ਇਹ ਫਸਿਆ ਗਿਆ ਏ।
ਕੁਲਦੀਪ ਸਿੰਘ ਪ੍ਰੇਮਪਾਲ ਮੇਰਾ ਤਾਇਆ ਜੀ ਦਾ ਲੜਕਾ, ਉਹ ਅੱਜ ਤੋਂ 2 ਸਾਲ 11 ਸਾਲ ਪਹਿਲੇ ਸਾਊਦੀ ਅਰਬ ਗਏ ਸੀ। 2 ਸਾਲ ਦਾ ਵੀਜ਼ਾ ਸੀ। ਵੀਜ਼ਾ ਖਤਮ ਹੋਣਾ ਸੀ, ਉਹ ਚੋਰੀ ਦੇ ਕੇਸ ਵਿੱਚ ਫੜੇ ਗਏ। 5 ਸਾਲ ਦੀ ਸਜ਼ਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਗਿਆ। ਰਿਹਾਅ ਨਹੀਂ ਕੀਤਾ ਗਿਆ, ਫਿਰ ਉਹਨਾਂ ਨੂੰ ਫਾਈਨ ਪਾ ਤਾ 45 ਲੱਖ ਰੁਪਈਆ। 45 ਲੱਖ ਰੁਪਈਆ ਸਰ ਅਸੀਂ ਕਿੱਥੋਂ ਭਰਨਾ? ਨਿੱਕੇ ਨਿੱਕੇ ਬੱਚੇ ਨੇ ਉਹਨਾਂ ਦੇ, ਉਹਨਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਣ ਡਿਆ ਵਾ। ਇਹਨਾਂ ਦਾ ਕਿੱਦਾਂ ਇਹਨਾਂ ਗੁਜ਼ਾਰਾ ਕਰਨਾ ਵਾ? ਇਹਨਾਂ ਨੂੰ ਸਰਕਾਰ ਅੱਗੇ ਇਹੋ ਹੀ ਬੇਨਤੀ ਆ, ਹਰਜਿੰਦਰ ਸਿੰਘ ਸੁਖਜਿੰਦਰ ਸਿੰਘ ਰੰਧਾਵਾ ਅੱਗੇ ਇਹੋ ਹੀ ਬੇਨਤੀ ਆ ਕਿ ਇਹਨਾਂ ਨੂੰ ਰਿਹਾਅ ਕੀਤਾ ਜਾਵੇ।
ਭਾਈ, ਤੁਸੀਂ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ?
ਜਿਹੜੇ ਨਵੇਂ ਬਣੇ MP ਆ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਵੀ ਸਾਡੇ ਭਾਈ ਨੂੰ ਇੱਥੇ ਲਿਆਂਦਾ ਜਾਵੇ, ਸਾਊਦੀ ਅਰਬ ਵਿੱਚ ਨੇ।
ਕਦੋਂ ਫੜੇ ਗਏ ਤੇ ਕੱਚ ਫੜੇ ਗਏ ਇਹ?
ਇਹ ਚੋਰੀ ਦੇ ਕੇਸ ਵਿੱਚ ਫੜੇ ਗਏ ਸੀ।
ਕੀ ਚੋਰੀ ਕੀਤਾ ਹੈ?
ਚੋਰੀ, ਟਰੱਕ 'ਚ ਮਾਲ ਸੀ ਕੋਈ, ਉਹ ਚੋਰੀ ਕੀਤਾ ਗਿਆ। ਹਾਂਜੀ।
ਚੋਰੀ ਕਿਹਨੇ ਕੀਤਾ ਹੈ?
ਚੋਰੀ ਕਿਸੇ ਨੇ ਕੀਤਾ, ਉਹ ਕਲੇਮ ਸਾਰਾ ਇਹਨਾਂ 'ਤੇ ਪੈ ਗਿਆ।
ਉਹ ਕੰਪਨੀ ਕੀ ਕਹਿੰਦੀ ਹੈ?
ਕੰਪਨੀ ਕਹਿੰਦੀ ਵੀ 45 ਲੱਖ ਭਰੋ ਭਰੋ ਅਤੇ ਉਹਦੇ ਬਾਅਦ ਛੱਡਾਂਗੇ।
ਤੁਹਾਡੇ ਨੂੰ ਬੱਚਿਆਂ ਨਾਲ ਗੱਲਬਾਤ ਹੋਈ, ਮੁੰਡੇ ਨਾਲ ਗੱਲਬਾਤ ਕਿੱਥੇ ਕਿੱਥੇ ਨਹੀਂ ਇਸ ਵਕਤ?
ਇਹ ਜੱਦਾ ਜਾਂ ਸਾਊਦੀ ਜੱਦਾ ਸ਼ਹਿਰ।
ਜੇ ਉੱਥੇ ਜੇਲ੍ਹ 'ਚ ਬੰਦ ਆ?
ਹਾਂਜੀ, ਉਹ ਜੇਲ੍ਹ 'ਚ ਬੰਦ ਆ। ਅਲ ਬਾਦਲ ਕੰਪਨੀ ਜਿਹਨੇ ਉਹਨਾਂ 'ਤੇ ਕੇਸ ਕੀਤਾ ਵਾ।
ਮੇਰਾ ਨਾਂ ਰਣਜੀਤ ਕੌਰ ਆ ਅਤੇ ਇਹਨਾਂ ਦਾ ਨਾਮ ਪ੍ਰੇਮਪਾਲ ਆ ਅਤੇ ਮੇਰੇ ਦੋ ਬੱਚੇ ਆ। ਇਹ ਦੋ ਮਤਲਬ ਕਿ ਆਪਾਂ ਕਿਲ੍ਹੇ ਵਿੱਚ ਰਹਿਣ ਵਾਲੇ ਆ, ਨੱਥੂ ਸਿੰਘ ਕਿਲ੍ਹਾ। ਅਤੇ ਇਹ ਨਾ ਬਾਹਰ ਗਏ ਸੀ ਕਿ 2013 ਵਿੱਚ, ਅਤੇ ਇਹ ਥੋੜ੍ਹੇ ਕੁ ਚਿਰ ਬਾਅਦ ਹੀ ਮਤਲਬ ਕਿ ਫਸ ਗਏ 2-3 ਮਹੀਨਿਆਂ ਬਾਅਦ ਚੋਰੀ ਦੇ ਕੇਸ 'ਚ। ਅਤੇ ਜਿਹਨੇ ਕੀਤੀ ਹੈ ਨਾ, ਉਹ ਵਾਪਸ ਆ ਗਿਆ ਦਾ, ਅਤੇ ਇਹਨੂੰ ਇਹ ਫਸਿਆ ਗਿਆ ਏ। ਅਤੇ ਇਹ ਫਸਿਆ ਗਿਆ ਅਤੇ ਅਸੀਂ ਮਤਲਬ ਕਿ ਸਾਊਦੀ ਅਰਬ ਗਿਆ ਜੱਦਾ ਸ਼ਹਿਰ ਵਿੱਚ, ਅਤੇ ਉੱਥੇ ਡਰਾਈਵਰੀ ਕਰਦੇ ਸੀਗੇ।
ਕਾਹਦਾ ਕੰਮ ਕਰਦਾ ਇੱਥੇ?
2 ਕੁ ਮਹੀਨੇ ਕੀਤੀ ਆ ਅਤੇ ਫਿਰ ਫਸਿਆ ਗਿਆ ਆ। ਅਤੇ ਅਸੀਂ ਮਤਲਬ ਕਿ ਸਾਰਿਆਂ ਅੱਗੇ ਮਿੰਨਤਾਂ ਮੁੰਨਤਾਂ ਕੀਤੀਆਂ ਨੇ, ਭਗਵੰਤ ਮਾਨ ਨੂੰ ਵੀ ਕਿਹਾ, ਧਾਰੀਵਾਲ ਵਾਲੇ ਨੂੰ, ਸਰਬਜੀਤ ਨੂੰ ਅਤੇ 2-3 ਜਣਿਆਂ ਹੋਰ ਨੂੰ ਕਿਹਾ, ਕਿਸੇ ਨੇ ਸੁਣਾਈ ਨਹੀਂ ਕੀਤੀ ਹੈਗੀ। ਅਤੇ ਅਸੀਂ ਹੁਣ ਕਿੱਦਾਂ ਗੁਜ਼ਾਰਾ ਕਰਨਾ ਆ? ਹਾਂ, ਮਿਹਨਤ ਕਰ ਕਰਕੇ ਨਿਆਣੇ ਪਾਲੇ ਆ, 9 11 ਸਾਲ ਹੋ ਗਏ ਆ ਫਸੇ ਨੂੰ।
ਸਜ਼ਾ ਪੂਰੀ ਹੋ ਗਈ ਹੁਣ?
ਅਤੇ ਅਸੀਂ ਕੀ ਹਾਂਜੀ, ਸਜ਼ਾ ਹੋ ਗਈ ਹੈ ਪੂਰੀ ਅਤੇ ਉਹਨਾਂ ਨੇ ਸਾਨੂੰ ਫਾਈਨ ਪਾਇਆ ਹੈ 50 ਲੱਖ, 45 ਲੱਖ ਰੁਪਈਆ। ਅਤੇ ਅਸੀਂ ਹੁਣ ਕਿੱਥੋਂ ਦੇਣਾ ਆ? ਗਰੀਬੀ ਵਿੱਚ ਤਾਂ ਆਪਾਂ ਮਤਲਬ ਕਿ ਰਹਿਣ ਡਏ ਹਾਂ ਅਤੇ ਇੰਨੇ ਪੈਸੇ ਆਪਾਂ ਕਿੱਦਾਂ ਭਰਨੇ ਆ?
ਸਜ਼ਾ ਪੂਰੀ ਹੋਈ ਨੂੰ ਕਿੰਨਾ ਚਿਰ ਹੋ ਗਿਆ?
ਸਜ਼ਾ ਪੂਰੀ ਹੋਏ ਨੂੰ ਸਾਲ ਕੁ ਹੋ ਹੀ ਗਿਆ ਆ ਹੁਣ, 10 ਸਾਲ ਹੋ ਗਏ ਸਜ਼ਾ ਨੂੰ ਅਤੇ ਸਾਲ ਹੋ ਗਿਆ ਉੱਦਾਂ ਵੀ ਹੁਣ। ਅਤੇ ਮਤਲਬ ਕੰਪਨੀ ਵਾਲੇ ਛੱਡਦੇ ਨਹੀਂ ਪਏ ਇਹਦੇ।
ਕੀ ਕਹਿੰਦੇ ਕੰਪਨੀ ਵਾਲੇ?
ਕੰਪਨੀ ਵਾਲੇ ਕਹਿੰਦੇ ਪੈਸੇ ਭਰੋ ਅਤੇ ਬੰਦਾ ਤੁਹਾਡਾ ਮਤਲਬ ਕਿ ਭੇਜ ਦਿੰਦੇ ਹਾਂ, ਕੱਲ੍ਹ ਹੀ ਭੇਜ ਦਿੰਦੇ ਹਾਂ। ਅਤੇ ਅਸੀਂ ਇੰਨੇ ਪੈਸੇ ਕਿੱਥੋਂ ਮਤਲਬ ਕਿ ਦੇਣੇ ਆ? ਮਿਹਨਤ ਕਰ ਕਰਕੇ ਅਤੇ ਨਿਆਣੇ ਪਾਲੇ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਵੀ ਚੱਲ ਸਰਕਾਰ ਸਾਨੂੰ ਮਤਲਬ ਕਿ ਸਾਡਾ ਬੰਦਾ ਲੈ ਆਵੇ, ਸਾਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਬੰਦਾ ਲੈ ਆਵੇ ਘਰ ਵਾਪਸ। ਹਾਂਜੀ।
ਕਿੱਥੇ ਫੜਿਆ ਗਿਆ ਸੀ ਇਹ?
ਚੋਰੀ ਦੇ ਕੇਸ ਵਿੱਚ ਹੀ।
ਕੀ ਚੋਰੀ ਕੀਤਾ ਸੀ?
ਕਿ ਆਹੀ ਟਰੱਕ ਟਰੁੱਕ ਦਾ ਹੀ ਮਾਲ ਹੀ ਸੀਗਾ, ਸਮਾਨ ਸੀਗਾ ਟਰੱਕ ਦਾ।